ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ, ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਹਨਾ, ਤੇ ਇਹਦੇ ਨਾਲ ਦੇ ਜਿਹੜੇ ਸੂਟ ਨੇਗੇ ਆ ਚੁੱਕੇ ਨੇ। ਮੈਨੂੰ ਇਦਾਂ ਨਹੀਂ ਪਤਾ ਹਨਾ ਵੀ ਕਿਹੜੀਆਂ ਭੈਣਾਂ ਦੇ ਆਰਡਰ ਸੀਗੇ ਹਨਾ, ਕਿਉਂਕਿ ਡੇਲੀ ਮੈਸੇਜ ਬਹੁਤ ਸਾਰੇ ਹੋ ਜਾਂਦੇ ਨੇਗੇ, ਤਾਂ ਕਰਕੇ ਫਿਰ ਉਹ ਮੈਸੇਜ ਨੀਚੇ ਚਲੇ ਜਾਂਦੇ ਨੇ ਆਰਡਰ ਵਾਲੇ। ਤੇ ਬਹੁਤ ਭੈਣਾਂ ਨੇ ਰਿਕੁਐਸਟ ਕੀਤੀ ਸੀ ਵੀ ਸਾਨੂੰ ਰਿਕੁਐਸਟ ਵੀ ਸਾਡੀ ਰਿਕੁਐਸਟ ਹੀ ਹੈ ਵੀ ਸਾਨੂੰ ਇਹ ਸੂਟ ਜ਼ਰੂਰ ਦੇ ਦਿਓ ਹਨਾ, ਤੇ ਸੂਟ ਆਪਾਂ ਲੈ ਆਵਾਂਗੇ, ਪਰ ਸੂਟ ਨੇਗੇ ਜਿਹੜੇ ਆਰਡਰ ਤੇ ਸਿਰਫ ਪੰਜ ਸੂਟ ਮਿਲੇ ਨੇਗੇ ਇਹ ਵਾਲੇ। ਤੇ ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਹਨਾ, ਪਲੀਜ਼ ਤੁਸੀਂ ਹਨਾ ਆਪਣਾ ਮੈਸੇਜ ਕਰਕੇ ਸੂਟ ਲੈ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਕਿਹੜੇ ਸੂਟਾਂ ਦੀ ਮੈਂ ਗੱਲ ਕਰ ਰਹੀ ਹਾਂ। ਇਹ ਵਾਲੇ ਬਲੈਕ ਪਲੱਸ ਦੁਪੱਟੇ ਨਾਲ ਸੀ। ਉਧਰ ਮੈਂ ਇੱਕ ਸੂਟ ਪਾਇਆ ਸੀਗਾ, ਉਹ ਸੋਲਡ ਹੋ ਗਿਆ। ਫਿਰ ਮੈਨੂੰ ਕਿਹਾ ਵੀ ਸਾਨੂੰ ਪਲੀਜ਼ ਨਾ ਰਿਕੁਐਸਟ ਹੀ ਹੈਗੀ ਵੀ ਜ਼ਰੂਰ ਜਿਹੜਾ ਸੂਟ ਹੈ ਚਾਹੀਦਾ ਹੀ ਚਾਹੀਦਾ ਹੈਗਾ। ਇਸ ਤਰ੍ਹਾਂ ਇਹ ਸੂਟ ਬਣਿਆ ਹੋਇਆ ਹੈਗਾ, ਚਿਨਾਰ ਦੇ ਉੱਪਰ ਹੈ ਜਿਹੜਾ ਸੂਟ ਬਣੇ ਹੋਏ ਨੇਗੇ। ਲਓ ਜੀ ਦੇਖੋ, ਸੌਰੀ ਬੈਂਬਰ ਦੇ ਉੱਪਰ ਇਹ ਸੂਟ ਬਣੇ ਹੋਏ ਨੇਗੇ। ਤੇ ਇਹਦਾ ਜਿਹੜਾ ਮਤਲਬ ਬ੍ਰਾਂਡ ਹੈਗਾ ਚਿਨਾਰ ਬ੍ਰਾਂਡ ਹੈਗਾ, ਜਾਰਜਟ ਆਰੀ ਵਰਕ ਸੂਟ ਨੇਗੇ, ਬੈਂਬਰ ਦੇ ਉੱਪਰ ਨੇਗੇ, ਪਿਓਰ ਬੈਂਬਰ ਤੇ ਸੂਟ ਬਣੇ ਹੋਏ ਨੇ। ਬਲੈਕ ਹੀ ਮੰਗਵਾਏ ਸੀ, ਪਲੱਸ ਦੁਪੱਟਾ ਸੀਗਾ ਨਾਲ। ਪ੍ਰਾਈਸ ਸੀਗਾ ਸਾਢੇ ਬੱਤੀ ਸੌ, ਪਲੱਸ ਪਿਓਰ ਕਰੇਵ ਦੀ ਜਿਹੜੀ ਸਲਵਾਰ ਸੀਗੀ। ਇਹਦੇ ਨਾਲ ਦਾ ਮੇਰਾ ਵੀ ਸੂਟ ਹੈ ਹਨਾ, ਤੇ ਮੈਂ ਕੀ ਕੀਤਾ ਸੀ, ਇਹਦੇ ਉੱਪਰ ਫਿਨਿਸ਼ਿੰਗ ਕਰਵਾ ਲਈ ਸੀ ਦੁਪੱਟੇ ਦੇ ਉੱਪਰ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਫਿਨਿਸ਼ਿੰਗ ਤੋਂ ਵੀ ਮੰਗਵਾ ਸਕਦੇ ਹੋ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੇ ਹਨਾ, ਤਾਂ ਸਿਲਾਈ ਵੀ ਕਰਵਾ ਸਕਦੇ ਹੋ ਬਿਨਾਂ ਸਿਲਾਈ ਤੋਂ ਵੀ, ਪਰ ਸਿਲਾਈ ਨੂੰ ਥੋੜਾ ਟਾਈਮ ਦੇ ਕੇ ਚੱਲਿਓ। ਲਓ ਜੀ, ਇਸ ਤਰ੍ਹਾਂ ਇਹ ਸੂਟ ਨੇ ਦੇਖੋ ਆਰੀ ਵਰਕ ਦੇ, ਬਹੁਤ ਜ਼ਿਆਦਾ ਸੇਲ ਹੋਏ ਨੇਗੇ ਇਹ ਵਾਲੇ ਸੂਟ ਨੇਗੇ ਜਿਹੜੇ। ਲਓ ਜੀ, ਇਹਦੇ ਨਾਲ ਦੇ ਆਪਣੇ ਕੋਲੇ ਪੰਜ ਸੂਟ ਅਵੇਲੇਬਲ ਨੇਗੇ। ਬਾਕੀ ਆਪਾਂ ਜਿਹੜਾ ਵੀਡੀਓ 'ਚ ਸੂਟ ਪਾਇਆ ਸੀ ਉਹ ਤਾਂ ਸੋਲਡ ਹੀ ਸੀਗਾ। ਪੰਜ ਸੂਟ ਅਵੇਲੇਬਲ ਨੇ, ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਆਪਣਾ ਆਰਡਰ ਹੈਗਾ ਜਿਹੜਾ ਦੇ ਦਿਓ, ਕਿਉਂਕਿ ਉਦੋਂ ਬਹੁਤ ਸਾਰੇ ਮੈਸੇਜ ਆਏ ਸੀਗੇ। ਮੈਂ ਹੋਰ ਵੀ ਸੂਟਾਂ ਦੇ ਦਸ ਸੂਟਾਂ ਦੇ ਹੋਰ ਆਰਡਰ ਦਿੱਤੇ ਹੋਏ ਨੇ ਇਹਨਾਂ ਦੇ, ਜਦੋਂ ਆ ਗਏ ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਦਾਂਗੇ। ਦੇਖੋ ਆਪਣੇ ਕੋਲੇ ਪੰਜ ਸੂਟ ਅਵੇਲੇਬਲ ਨੇਗੇ ਸੇਮ, ਜਿਨ੍ਹਾਂ ਨੂੰ ਚਾਹੀਦੇ ਹੋਏ ਆਪਣੇ ਫਟਾਫਟ ਜਿਹੜੇ ਇਹ ਵਾਲੇ ਨੇਗੇ ਸੂਟ ਲੈ ਲਿਓ ਤੁਸੀਂ, ਕਿਉਂਕਿ ਫਿਰ ਇਹ ਨਹੀਂ ਮਿਲਨੇ, ਸੋਲਡ ਹੋ ਜਾਣਗੇ। ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਇੱਕ ਪਸ਼ਮੀਨੇ ਦੇ ਸੂਟ ਨੇਗੇ, ਬਹੁਤ ਜ਼ਿਆਦਾ ਡਿਮਾਂਡ ਸੀਗੀ ਉਹਨਾਂ ਦੀ। ਆਪਾਂ ਪਹਿਲਾਂ ਵੀ ਇਹਦੇ ਨਾਲ ਦੇ ਸੂਟ ਲੈ ਕੇ ਆਏ ਸੀਗੇ ਤੇ ਆਪਾਂ ਦੁਬਾਰਾ ਵੀ ਲੈ ਕੇ ਆਏ ਆਂਗੇ।
ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਤਾਂ ਤੁਸੀਂ ਲੈ ਸਕਦੇ ਹੋਗੇ। ਰਾਮਟੈਕਸ ਦੇ ਸੂਟ ਨੇਗੇ ਇਹ ਵਾਲੇ। ਦੇਖੋ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਨਾਲ ਰਹੇਗੀ ਇਸ ਤਰ੍ਹਾਂ ਪਲੇਨ ਬਾਟਮ ਰਹੇਗੀ। ਲਓ ਜੀ, ਪ੍ਰਾਈਸ ਹੈ ਜਿਹੜਾ, ਪ੍ਰਾਈਸ ਰਹੂਗਾ ਪੰਦਰਾਂ ਸੌ ਪਲੱਸ ਸ਼ਿਪਿੰਗ ਹੈ। ਤੇ ਦੇ ਲਓ ਜੀ, ਇੰਨੇ ਕੁ ਜ਼ਿਆਦਾ ਸੋਹਣਾ ਫੈਬਰਿਕ ਹੈ ਜਿੰਨਾ ਵੀ ਤੁਸੀਂ ਕਹਿ ਦੋ, ਬਿਲਕੁਲ ਸੌਫਟ ਫੈਬਰਿਕ ਹੈ ਇਹ ਵਾਲਾ। ਤੇ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਆਪਣੇ ਇਹ ਵਾਲੇ ਜਿਹੜੇ ਪ੍ਰਿੰਟ ਨੇਗੇ ਸੇਲ ਹੋਏ ਨੇਗੇ ਤੇ ਆਪਾਂ ਦੁਬਾਰਾ ਰਿਪੀਟ ਜਿਹੜੇ ਲੈ ਕੇ ਆਏ। ਇਹਦੇ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਨੀ ਆ ਜਿੰਨੇ ਵੀ ਹੈਗੇ ਨੇ, ਹਨਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈ। ਕੈਮਰੇ ਦੇ ਵਿੱਚ ਜਿਹੜਾ ਕਲਰ ਹੈਗਾ ਬਿਲਕੁਲ ਪਰਫੈਕਟ ਆ ਰਿਹਾ ਹੈਗਾ, ਕੋਈ ਵੀ ਉੱਨੀ ਵੀਹ ਦਾ ਫਰਕ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈ ਇਹ ਵਾਲਾ ਵੀ। ਕਲਰ ਸਾਰੇ ਹੀ ਇੰਨੇ ਸੋਹਣੇ ਨੇ, ਨਾ ਤਾਂ ਇਹ ਡਾਰਕ ਨੇ ਨਾ ਇਹ ਲਾਈਟ ਨੇ, ਸੁਪਰ ਜਿਹੇ ਕਲਰ ਨੇਗੇ। ਨਾਲ ਰਹੇਗੀ ਇਸ ਤਰ੍ਹਾਂ ਪਲੇਨ ਬਾਟਮ ਰਹੇਗੀ। ਲਓ ਜੀ, ਠੀਕ ਹੈ ਜੀ, ਰਾਮਟੈਕਸ ਦੀ ਬਾਟਮ ਹੈ ਪਲੇਨ, ਮੈਚਿੰਗ ਸੂਟ ਨੇਗੇ। ਪਹਿਲਾਂ ਵੀ ਇਹਦੇ ਵਿੱਚ ਦੋ ਦੋ ਸੂਟ ਆਏ ਸੀਗੇ, ਹੁਣ ਵੀ ਇਹਦੇ ਵਿੱਚ ਦੋ ਦੋ ਸੂਟ ਆਏ ਨੇਗੇ। ਲਓ ਜੀ, ਦੂਜਾ ਕਲਰ ਇਹ ਵਾਲਾ ਸੀਗਾ ਤੇ ਅਗਲਾ ਕਲਰ ਵੀ ਦੇਖੋ। ਲਓ ਜੀ, ਦੇਖੋ ਤੁਸੀਂ ਪ੍ਰਿੰਟ ਦੇਖੋ ਤੁਸੀਂ, ਕੱਪੜਾ ਇੰਨਾ ਕੁ ਜ਼ਿਆਦਾ ਸੌਫਟ ਹੈ ਜਿੰਨਾ ਵੀ ਕਹਿ ਦੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ ਵੀ ਸਾਨੂੰ ਨਾਲ ਚੁੰਨੀ ਚਾਹੀਦੀ ਹੈ, ਵੀ ਦੁਪੱਟਾ ਚਾਹੀਦਾ ਹੈਗਾ, ਤਾਂ ਆਪਾਂ ਤੁਹਾਨੂੰ ਉਹ ਅਲੱਗ ਤੋਂ, ਉਹਦੇ ਸਾਰੇ ਚਾਰਜੇਸ ਹੋਣਗੇ ਅਲੱਗ ਤੋਂ। ਲਓ ਜੀ, ਇਸ ਤਰ੍ਹਾਂ ਰਹੇਗੀ ਬਾਟਮ, ਦੇਖੋ ਬਹੁਤ ਜ਼ਿਆਦਾ। ਜਿਹੜੀ ਬਾਟਮ ਹੈ ਇਹ ਵੀ ਰਾਮਟੈਕਸ ਦੀ ਹੈਗੀ ਬਾਟਮ, ਨਾਲ ਦੇ ਹੀ ਸਟੱਫ ਦੀ ਹੈਗੀ। ਠੀਕ ਹੈ ਜੀ। ਤੇ ਲਾਸਟ ਕਲਰ ਗ੍ਰੇ, ਬਿਲਕੁਲ ਜਮਾ ਮੈਚ ਹੋ ਰਿਹਾ ਹੈਗਾ ਕਲਰ ਕੈਮਰੇ ਦੇ ਵਿੱਚ। ਜੇ ਕੋਈ ਵੀ ਕਲਰ ਦਾ ਫਰਕ ਹੁੰਦਾ ਮੈਂ ਤੁਹਾਨੂੰ ਦੱਸ ਦਿੰਦੀ, ਪਰ ਨਹੀਂ ਹੈਗਾ ਫਰਕ ਤੇ ਸੇਮ ਹੀ ਹੈਗਾ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਨੇ, ਕਲਰ ਵੀ ਸਾਰੇ ਡਿਫਰੈਂਟ ਜਿਹੇ ਨੇਗੇ। ਲਓ, ਇਸ ਤਰ੍ਹਾਂ ਰਹੇਗੀ ਬਾਟਮ, ਦੇਖੋ ਤੁਸੀਂ ਬਾਟਮ ਦਾ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਸ਼ਰਟ ਦਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਸੀਗੇ ਮੈਚਿੰਗ ਸੂਟ, ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਨਾਂ ਦਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਕਿ ਤੁਸੀਂ ਲੈ ਸਕਦੇ ਹੋਗੇ। ਸਿਲਾਈ ਕਰਾਉਣਾ ਸਿਲਾਈ ਕਰਵਾ ਲਓ, ਨਹੀਂ ਬਿਨਾਂ ਸਿਲਾਈ ਤੋਂ ਮੰਗਵਾ ਲਓ। ਇਹਦੇ ਨਾਲ ਦੇ ਆਪਣੇ ਕੋਲੇ ਸਿਰਫ ਪੰਜ ਸੂਟ ਅਵੇਲੇਬਲ ਨੇਗੇ। ਇਹਨਾਂ ਦੇ ਵਿੱਚੋਂ ਆਪਣੇ ਜਿਹੜੀਆਂ ਭੈਣਾਂ ਨੇ ਮੈਨੂੰ ਮੈਸੇਜ ਕੀਤੇ ਸੀਗੇ ਨਾ ਵੀ ਸਾਨੂੰ ਚਾਹੀਦੇ ਨੇ, ਸਾਨੂੰ ਸੂਟ ਮੰਗਵਾ ਕੇ ਦੇ ਦਿਓ, ਉਹ ਪਲੀਜ਼ ਨਾ ਮੈਂ ਵੀਡੀਓ ਪਾਤੀ ਅੱਜ, ਤੁਸੀਂ ਆਪਣੇ ਨੇ ਜਿਹੜੇ ਮੈਂ ਵੀਡੀਓ ਚੈੱਕ ਕਰਕੇ ਉਸ ਤੋਂ ਬਾਅਦ ਹੈਗਾ ਜਿਹੜਾ ਮੈਨੂੰ ਮੈਸੇਜ ਕਰ ਲਿਓ WhatsApp ਦੇ ਉੱਪਰ। ਲਓ ਜੀ, ਉਹਦੇ ਨਾਲ ਕੋਈ ਦੁਪੱਟਾ ਨਹੀਂ ਹੈਗਾ, ਵਿਦਆਊਟ ਦੁਪੱਟਾ ਪ੍ਰਾਈਸ ਹੈ ਨਾ। ਕਈ ਭੈਣਾਂ ਉਲਝ ਜਾਂਦੀਆਂ ਨੇਗੀਆਂ ਵੀ ਇਹਦੇ ਨਾਲ ਦੁਪੱਟਾ ਨਹੀਂ ਹੈਗਾ ਨਾ। ਦੁਪੱਟਾ ਜਿਹੜਾ ਤੁਸੀਂ ਦੁਪੱਟੇ ਦਾ ਕੋਈ ਵੱਡਾ ਇਸ਼ੂ ਨਹੀਂ ਹੁੰਦਾ ਹੈਗਾ, ਤੁਸੀਂ ਦੁਪੱਟਾ ਅਲੱਗ ਤੋਂ ਡਾਈ ਕਰਵਾ ਸਕਦੇ ਹੋਗੇ। ਅਸੀਂ ਥੋੜੇ ਜਿਹੇ ਦੁਪੱਟੇ ਨਾਲ ਜਿਹੜੇ ਹੁਣ ਸੂਟ ਲੈ ਕੇ ਆਏ ਆਂਗੇ, ਉਹ ਸਿਰਫ ਭੈਣਾਂ ਦੀ ਡਿਮਾਂਡ ਤੇ ਲੈ ਕੇ ਆਏਂਗੇ, ਨਹੀਂ ਅਸੀਂ ਦੁਪੱਟੇ ਨਾਲ ਬਹੁਤ ਘੱਟ ਸੂਟ ਲੈ ਕੇ ਆਉਂਦੇ, ਪਰ ਵਧੀਆ ਰਿਸਪੌਂਸ ਆ ਰਿਹਾ ਉਹਨਾਂ ਦਾ ਵੀ। ਤੇ ਦੁਪੱਟੇ ਵੀ ਆਪਾਂ ਪਹਿਲਾਂ ਚੈੱਕ ਕਰਕੇ ਲੈ ਕੇ ਆਏ ਵੀ ਖੁੱਲੇ ਡੁੱਲੇ ਹੈਗੇ ਨੇ ਜਾਂ ਛੋਟੇ ਨੇ, ਹਨਾ। ਜੇ ਕੋਈ ਛੋਟਾ ਦੁਪੱਟਾ ਹੁੰਦਾ ਵਾ, ਆਪਾਂ ਲੈ ਕੇ ਨਹੀਂ ਆਉਂਦੇ। ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ ਸਾਰੇ ਸੂਟਾਂ ਦੇ। ਪਿਓਰ ਮਸਲੀਨ ਦੇ ਦੁਪੱਟੇ ਸੀਗੇ ਉਹਨਾਂ ਨਾਲ, ਉਹ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ। ਵਧੀਆ ਰਿਸਪੌਂਸ ਆਇਆ ਉਹਨਾਂ ਦਾ ਸੂਟਾਂ ਦਾ ਵੀ, ਤੇ ਆਪਾਂ ਹੋਰ ਵੀ ਪਾਵਾਂਗੇ ਦੁਪੱਟਿਆਂ ਨਾਲ ਵੀਡੀਓ, ਹਨਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕਿਵੇਂ ਦੇ ਲੱਗੇ ਸੂਟ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।